ਇੱਥੇ ਸਿੱਖ ਅਸੀਂ ਨਨਕਾਣੇ 'ਚ ਇੱਕ ਨਹੀਂ ਜੇ ਰਹਿਣ ਦੇਣਾ।
ਸਾਡੇ Pakistan ਦੇ ਵਿੱਚ ਸਿੱਖ ਰਹਿਣਗੇ ਤੇ ਤੂੰ ਬਾਹਰ ਨਿਕਲੇਗਾ।
ਅਗਰ ਇੱਕ ਵੀ ਰਹਿ ਗਿਆ ਸਿੱਖ ਤੇ ਫਿਰ ਡੀਸੀ ਮੈਨੂੰ ਆਖੀਂ ਰਾਜਾ ਮਨਸੂਰ, ਮੈਨੂੰ ਆਖੀਂ ਮੈਂ ਮੁਸਲਮਾਨ ਦਾ ਪੁੱਤਰ ਹਾਂ।
ਉੱਥੇ ਸਿਰਫ ਸੂਰ ਪਾ, ਸੂਰ। ਤੂੰ ਸਿਰਫ ਇੱਕ ਸੂਰ ਹੈ, ਤੂੰ ਰਾਜਾ ਮਨਸੂਰ ਨਹੀਂ ਹੈ ਹੋ ਸਕਦਾ। ਅਸੀਂ ਪਾਕਿਸਤਾਨੀ ਬੰਦੇ ਆ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਿੱਖ ਭਰਾਵਾਂ ਦੇ ਨਾਲ। ਮੈਂ ਉੱਥੋਂ ਹੁੰਨੀ ਨਾ, ਮੈਂ ਉੱਥੋਂ ਹੁੰਨੀ, ਤੇਰੀ ਮੈਂ ਟੋਪੀ ਲਾਹ ਕੇ ਸਾਈਡ ਤੇ ਕਰਕੇ ਇਹਦੇ ਮੂੰਹ ਤੇ ਛੇ ਮੈਂ ਧੱਫੇ ਮਾਰੇ ਸਨ। ਗੁਰੂਦੁਆਰਾ ਜ਼ਿੰਦਾ ਹੈ, ਜ਼ਿੰਦਾ ਰਹੇਗਾ ਔਰ ਜ਼ਿੰਦਾਬਾਦ ਹੈ। ਇੱਕ ਨੰਬਰ ਦਾ ਰਾਜਾ ਨਹੀਂ ਹੈ ਤੂੰ, ਕਾਲਾ ਸੂਰ ਹੈ। ਤੇਰੇ ਪੂਰੇ ਖਾਨਦਾਨ ਨੂੰ ਪੱਟ ਕੇ ਲੈ ਆਉਣਾ। ਐ ਐ ਰਾਜਾ, ਇਹ ਰਾਜਾ ਮੇਰਾ ਰਾਜਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਰਾਜ ਤੇ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਗੱਲ ਕਰਾਂਗੇ L N P ਦਾ ਰੈਪਰ ਦੀ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਾਫੀ ਵੱਡੀ ਸੈਂਸੇਸ਼ਨ ਹੈ ਤੇ ਕਾਫੀ ਪੰਜਾਬੀਆਂ ਵੱਲੋਂ ਸਪੈਸ਼ਲੀ ਫੋਲੋ ਕੀਤਾ ਜਾਂਦਾ ਹੈ। ਹਾਲਾਂਕਿ ਇਹ ਬੰਦਾ Pakistan ਨੂੰ ਬਿਲੋਂਗ ਕਰਦਾ ਹੈ, ਪਰ Pakistan ਦੇ ਵਿੱਚ ਹਾਲ ਹੀ ਦੇ ਵਿੱਚ ਗੁਰਦੁਆਰੇ ਦੇ ਹੋਏ ਅਟੈਕ ਦੇ ਬਾਰੇ ਇਸ ਬੰਦੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਪਾਈ ਹੈ, ਜਿਸ ਵਿੱਚ ਉਸਨੇ ਸਿੱਖਾਂ ਨੂੰ ਸਪੋਰਟ ਕਰਦੇ ਹੋਏ ਪਾਕਿਸਤਾਨੀ ਪ੍ਰੋਟੈਸਟਰਸ ਦੇ ਬਾਰੇ ਕੀ ਬੋਲਿਆ ਹੈ, ਤੁਸੀਂ ਖੁਦ ਹੀ ਦੇਖ ਲਓ।
ਕਿ ਤੂੰ ਹੈ ਰਾਜਾ ਮਨਸੂਰ, ਰਾਜਾ ਵਿੱਚੋਂ ਕੱਢ ਦੇ ਤੇ ਮਨਸੂਰ ਵੀ ਵਿੱਚੋਂ ਕੱਢ ਦੇ। ਉੱਥੇ ਸਿਰਫ ਸੂਰ ਪਾ, ਸੂਰ। ਤੂੰ ਸਿਰਫ ਇੱਕ ਸੂਰ ਹੈ, ਤੂੰ ਰਾਜਾ ਮਨਸੂਰ ਨਹੀਂ ਹੈ ਹੋ ਸਕਦਾ। ਸਾਡੇ Pakistan ਦੇ ਵਿੱਚ ਸਿੱਖ ਰਹਿਣਗੇ ਤੇ ਤੂੰ ਬਾਹਰ ਨਿਕਲੇਗਾ, ਤੂੰ ਬਾਹਰ ਨਿਕਲੇਗਾ Pakistan ਤੋਂ। ਮੈਂ ਵੇਖਣਾ ਕਿਹੜਾ ਬੰਦਾ Pakistan 'ਚ ਰਹਿ ਕੇ ਸਾਡੇ ਸਿੱਖ ਭਰਾਵਾਂ ਦੀ ਬੇਇੱਜ਼ਤੀ ਕਰੇਗਾ, ਉਹਨਾਂ ਨੇ ਗੁਰੂਦੁਆਰਾ ਦੇ ਵਿੱਚ ਪੱਥਰ ਬੰਦੇ ਮਾਰੇਗਾ। ਮੈਂ ਵੇਖਣਾ ਕਿਹੜਾ ਉਹ ਪਾਕਿਸਤਾਨੀ ਬੰਦਾ ਹੈ। ਅਸੀਂ ਪਾਕਿਸਤਾਨੀ ਬੰਦੇ ਆ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਿੱਖ ਭਰਾਵਾਂ ਦੇ ਨਾਲ। ਸਿੱਖ ਭਰਾ ਤੇ ਹੈ ਨੇ ਸਾਡੇ ਜਿਹੜੇ ਸਾਡੇ ਪਾਕਿਸਤਾਨੀ ਦੇ ਹਮਦਰਦੀ ਕਰਦੇ ਨੇ, ਸਾਡੇ ਨਾਲ ਜਿਹੜੇ ਪਿਆਰ ਕਰਦੇ ਨੇ, ਸਾਡੇ ਵਤਨ Pakistan ਨੂੰ ਉਤਨੀ ਪਿਆਰ, ਮੁਹੱਬਤ, ਰਿਸਪੈਕਟ ਦਿੰਦੇ ਨੇ। ਤੇ ਇਹੋ ਜਿਹੇ ਬੰਦੇ, ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਘਰ ਅੰਮਾ ਦੋ ਵਕਤ ਦਾ ਸਾਲਨ ਨਹੀਂ ਦਿੰਦੀ, ਤੇ ਸੋਸ਼ਲ ਮੀਡੀਆ ਆ ਕੇ ਸਾਡੇ ਸਿੱਖ ਭਰਾਵਾਂ ਦੇ ਬਾਰੇ Pakistan ਦੇ ਰਹਿ ਕੇ ਬਕਵਾਸ ਕਰਦੇ ਨੇ ਤੇ ਅੱਗੇ ਪਿੱਛੇ ਲੋਕਾਂ ਨੇ ਕੈਮਰੇ 'ਚ ਆਏ ਰਿਕਾਰਡਿੰਗ ਕਰ, ਜਿਸ ਤਰ੍ਹਾਂ ਤੁਹਾਡੇ ਪਿਓ ਦਾ ਵਲੀਮਾ ਹੋ ਰਿਹਾ, ਜਿਸ ਤਰ੍ਹਾਂ ਤੁਹਾਡੇ ਪਿਓ ਦਾ ਵਲੀਮਾ ਹੋ ਰਿਹਾ, ਸਾਰੇ ਬੰਦੇ ਨੇ ਕੈਮਰੇ ਚੁੱਕੇ ਨੇ ਤੇ ਆਪਣੇ ਆਪਣੇ ਉਹਨੂੰ ਰਿਕਾਰਡਿੰਗ ਕਰਨ ਲੱਗੇ ਨੇ। ਮੈਂ ਉੱਥੋਂ ਹੁੰਨੀ ਨਾ, ਮੈਂ ਉੱਥੋਂ ਹੁੰਨੀ, ਤੇਰੀ ਮੈਂ ਟੋਪੀ ਲਾਹ ਕੇ ਸਾਈਡ ਤੇ ਕਰਕੇ ਇਹਦੇ ਮੂੰਹ ਤੇ ਛੇ ਮੈਂ ਧੱਫੇ ਮਾਰੇ ਸਨ। ਹਾਂ ਭਾਈ, ਹਾਂ ਭਾਈ, ਦੱਸ। ਗੁਰੂਦੁਆਰਾ Pakistan का हिस्सा है, ਸਿੱਖ ਭਰਾਵਾਂ ਦੀ ਉਹ ਘਰ ਹੈ, ਮਸਜਿਦ ਹੈ। जैसे हमारी मस्जिद है, गुरुद्वारा उनकी मस्जिद है।
ਕਿਸੇ ਪਾਕਿਸਤਾਨੀ ਬੰਦੇ ਨੇ ਸਿੱਖ ਭਰਾਵਾਂ ਦੀ ਗੁਰੂਦੁਆਰੇ ਮਸਜਿਦ ਨੂੰ ਕੁਝ ਪੱਥਰ ਮਾਰੇ ਜਾਂ ਬੇਅਦਬੀ ਕੀਤੀ ਜਾਂ ਡਿਸਰਿਸਪੈਕਟਿੰਗ ਕੀਤੀ, ਮੈਂ ਉਸ ਮੁਸਲਮਾਨ ਦਾ ਸਭ ਤੋਂ ਵੱਡਾ ਦੁਸ਼ਮਣ ਹੋਵਾਂਗਾ ਇਸ ਸੋਸ਼ਲ ਮੀਡੀਆ ਤੇ, ਚਾਹੇ ਮੈਨੂੰ ਆਪਣੀ ਜਾਨ ਦੇਣੀ ਪਵੇ। ਲੇਕਿਨ ਸਾਡੇ Pakistan ਦੇ ਵਿੱਚ ਜਿਤਨੇ ਸਿੱਖ ਬੰਦੇ ਰਹਿੰਦੇ ਨੇ, ਸਾਡੇ Pakistan ਨੂੰ ਰੈਪਰੈਜ਼ੈਂਟ ਕਰਦੇ ਨੇ, ਇਸ ਦੁਨੀਆ ਦੇ ਸਾਹਮਣੇ ਸਾਨੂੰ ਰੈਪਰੈਜ਼ੈਂਟ ਕਰਦੇ ਨੇ। ਹਾਂ, ਅਗਰ ਇਹ ਝੂਠੀ ਨਿਊਜ਼ ਹੁੰਦੀ ਏ ਕਿ ਇੰਡੀਆ ਦੇ ਸੋਸ਼ਲ ਮੀਡੀਆ ਲਈ ਕੋਈ ਐ ਬਕਵਾਸ ਮਾਰਨ ਲੱਗੇ ਨੇ ਤਾਂ ਕਿ ਸਿੱਖ ਭਰਾਵਾਂ ਦਾ ਜਾਂ ਮੁਸਲਮਾਨਾਂ ਦਾ ਕੋਈ ਵੈਰ ਪੈ ਜਾਵੇ, ਲੜਾਈ ਹੋ ਜਾਵੇ, ਫਾਈਟ ਹੋ ਜਾਵੇ, that's wrong, ਕਿਉਂਕਿ ਸਿੱਖ ਭਰਾ ਮੁਸਲਮਾਨ ਭਰਾ ਕਦੇ ਵੀ ਨਹੀਂ ਲੜ ਸਕਦੇ। ਮੈਂ ਨਹੀਂ ਚਾਹੁੰਦਾ ਕਿ ਉਹ ਦਿਨ ਕਦੇ ਆਵੇ, ਉਹ ਅੱਲਾ ਦਿਨ ਕਦੇ ਨਾ ਲੈ ਕੇ ਆਵੇ ਜਿਸ ਦਿਨ ਪਾਕਿਸਤਾਨੀ ਭਰਾ ਤੇ ਸਿੱਖ ਭਰਾ ਦੋ ਇੱਕ ਦੂਜੇ ਨਾਲ ਘੁਲਣ ਲੱਗੇ ਨੇ। ਨਹੀਂ, ਸਿੱਖ ਬਰਾਦਰੀ, ਪਾਕਿਸਤਾਨੀ ਬਰਾਦਰੀ ਇੱਕ ਬਰਾਦਰੀ ਏ ਤੇ ਸਿੱਖਾਂ ਦਾ ਘਰ ਏ ਸਾਡੇ Pakistan ਦੇ ਵਿੱਚ। ਕੋਈ ਵੀ ਪਾਕਿਸਤਾਨੀ, ਕੋਈ ਵੀ ਪਾਕਿਸਤਾਨੀ, ਰਾਜਾ, ਚਿਬ ਰਾਜਪੂਤ, ਗੁੱਜਰ, ਮਲਿਕ, ਜੋ ਵੀ ਹੈ, it's all about respect. ਤੁਸੀਂ ਸਿੱਖ ਭਰਾਵਾਂ ਦੀ ਰਿਸਪੈਕਟ ਨਹੀਂ ਕਰ ਸਕਦੇ ਆਪਣੇ ਮੁਲਕ ਦੇ ਵਿੱਚ, ਤਾਂ ਤੁਸੀਂ ਕਿਹਦੀ ਰਿਸਪੈਕਟ ਕਰਨੀ ਹੈ? ਸਿੱਖ ਸਾਡੇ ਭਰਾ ਨੇ, ਸਾਡੇ ਤੇ ਜਾਨ ਵਾਰਦੇ ਨੇ, ਸਾਡੇ ਤੇ ਜਾਨ ਵਾਰਦੇ ਨੇ ਸਿੱਖ ਭਾਈ, ਸਾਡੇ ਗੈਰਤਮੰਦ ਨੇ। ਸਾਡੇ ਇੱਕ ਹੀ ਤਾਂ ਕੌਮ ਹੈ, ਇੱਕ ਹੀ ਤਾਂ ਕੌਮ ਹੈ ਮੁਸਲਮਾਨਾਂ ਤੋਂ ਬਾਅਦ ਜਿਹੜੇ ਗੈਰਤਮੰਦ ਨੇ, ਉਹ ਕੌਣ ਨੇ? ਸਿੱਖ। ਮੁਸਲਮਾਨਾਂ ਨੇ ਇੱਕ ਹੀ ਤਾਂ ਕੌਮ ਹੈ, ਸਿੱਖ, ਸਿੱਖ ਭਰਾ। ਤਾਂ ਤੁਸੀਂ ਇਹ ਇਹ ਰਾਜਾ, ਆਪਣੇ ਆਪ ਨੂੰ ਤੂੰ ਰਾਜਾ ਕਹਿੰਦਾ, ਤੂੰ ਰਾਜਾ ਕਹਿੰਦਾ, ਬੰਦਾ ਲਾ ਕਹਿੰਦਾ ਦੋ ਲਿੱਤਰ ਇਹਦੇ ਮੂੰਹ ਤੇ ਮਾਰੇ, ਇਹਦੇ ਮੂੰਹ ਤੇ ਲਿੱਤਰ ਮਾਰੇ। ਇੱਥੇ ਯੂਰਪ ਵਿੱਚ ਇਤਨੇ ਸਿੱਖ ਭਰਾ ਨੇ ਨਾ ਜਿਹੜੇ ਮੈਨੂੰ ਡੇਲੀ ਮਿਲਦੇ ਨੇ ਜੱਫੇ ਮਾਰ ਮਾਰ ਕੇ। ਤੇ ਕਿਆ ਮੈਂ ਚਾਹੁੰਦਾ ਕਿ ਮੇਰੇ ਸਿੱਖ ਭਰਾ ਜਿਹੜੇ ਮੈਨੂੰ ਫੇਸਬੁੱਕ ਤੇ, ਟਿਕਟੌਕ ਤੇ, ਇੰਸਟਾਗ੍ਰਾਮ ਤੇ ਫੋਲੋ ਕਰਦੇ ਨੇ, ਉਹ ਇਹ ਵੀਡੀਓ ਦੇਖਣ, ਤੇਰਾ ਮਨਹੂਸ ਬੂਥਾ ਵੇਖਣ, ਤੂੰ ਸਾਡੇ Pakistan ਨੂੰ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਗੁਰੂਦੁਆਰਾ ਜ਼ਿੰਦਾ ਹੈ, ਜ਼ਿੰਦਾ ਰਹੇਗਾ ਔਰ ਜ਼ਿੰਦਾਬਾਦ ਹੈ। ਮੈਂ ਵੇਖਣਾ ਕਿਹੜਾ ਪਾਕਿਸਤਾਨੀ Pakistan ਚ ਉੱਠ ਕੇ ਗੁਰੂਦੁਆਰਾ ਦੀ ਬੇਇੱਜ਼ਤੀ ਕਰਦਾ ਹੈ ਜਾਂ ਉੱਥੇ ਕੋਈ ਪੱਥਰ ਮਾਰਨ ਦੀ ਕੋਸ਼ਿਸ਼ ਕਰਦਾ ਹੈ। Gurudwara is respect of Pakistan, respect ਹੈ, ਰਿਸਪੈਕਟ ਰਹੇਗਾ ਔਰ ਹਮੇਸ਼ਾ ਰਹੇਗਾ। ਮੈਂ ਫਿਰ ਮੈਂ ਵੇਖਣਾ ਕਿਹੜਾ ਮਾਂ ਦਾ ਪੁੱਤਰ ਹੈ ਜਿਹਨੇ ਮਾਂ ਦਾ ਦੁੱਧ ਪੀਤੇ ਹੈ, ਗੁਰੂਦੁਆਰੇ ਤੇ ਪੱਥਰ ਮਾਰੇ। ਮੈਂ ਸੋਸ਼ਲ ਮੀਡੀਆ ਤੇ ਤੁਹਾਡੇ ਪੂਰੇ ਖਾਨਦਾਨ ਨੂੰ ਲੈ ਕੇ ਆ ਜਾਵਾਂਗਾ, ਲੇਕਿਨ किसी की ਰਿਲੀਜਨ को ऐसे ਡਿਸਰਿਸਪੈਕਟ ਨਹੀਂ करते। ਇਹ ਇੱਕ ਨੰਬਰ ਦਾ ਰਾਜਾ ਨਹੀਂ ਹੈ, ਇਹ ਰਾਜਾ ਹੋ ਹੀ ਸਕਦਾ, ਰਾਜਾ ਮੈਂ ਵਾਂ। I am the real Chib Rajput. ਇਹ ਰਾਜਾ, ਇਹ ਖੋਤੇ ਦਾ ਠੂ ਹੈ। ਐਸੇ ਬੰਦੇ ਨੂੰ ਜਿਤਨੇ ਬੰਦੇ ਰਿਕਾਰਡਿੰਗ ਕਰਦੇ ਨੇ, ਇਸ ਬੰਦੇ ਨੂੰ ਮੇਰਾ ਪੈਗਾਮ ਹੈ, ਸੂਫੀ ਨੂੰ, ਸੂਫੀ ਨੂੰ, ਸੂਫੀ ਤੇਰੇ ਤੋਂ ਵੱਡਾ ਬਗੈਰਤ ਕੋਈ ਨਹੀਂ, ਤੇਰੇ ਤੋਂ ਵੱਡਾ। ਸਿੱਖ ਸਾਡੇ ਭਰਾ ਨੇ ਤੇ ਸਿੱਖ ਵੀਰਾਂ ਨੂੰ ਕਹਿਣ ਤੋਂ ਪਹਿਲਾਂ ਕੁਝ ਤੂੰ ਮੈਨੂੰ ਪਹਿਲੇ ਕਵੀਂ ਜਾਂ ਸਾਡੇ ਮੁਸਲਮਾਨਾਂ ਨੂੰ ਕੁਝ ਕਵੀਂ। ਗੈਰਤ ਵਾਲੇ ਮੁਸਲਮਾਨ ਇਹ ਕਭੀ ਵੀ ਕੰਮ ਨਹੀਂ ਕਰੇਂਗੇ। ਤੂੰ ਤਾਂ ਹੈ ਕੋਈ ਬਗੈਰਤ, ਮੈਨੂੰ ਲੱਗਦਾ ਤੂੰ ਤੂੰ ਹਵੀਲੀਅਨ ਹੈ, ਹਵੀਲੀਅਨ, ਮੈਂ ਨਾਂ ਹੀ ਭੁੱਲ ਗਿਆ, ਹਵੀਲੀਅਨ ਹੈ। ਤੂੰ ਕਾਲਾ ਸੂਰ ਹੈ, ਕਾਲਾ ਸੂਰ। ਇਥੋਂ ਨਿਕਲ। ਸਿੱਖ ਭਰਾਵਾਂ ਦੇ ਖਿਲਾਫ ਤੂੰ ਕੋਈ ਵੀਡੀਓ ਬਣਾਈ ਤੇ ਮੈਂ ਆਪਣੀ ਮਾਂ ਦੀ ਕਸਮ ਦੇ ਕੇ ਕਹਿਣਾ, ਮੈਂ ਅਗਲੀ ਵੀਡੀਓ ਦੇ ਵਿੱਚ ਮੈਂ ਤੇਰੇ ਪੂਰੇ ਖਾਨਦਾਨ ਨੂੰ ਪੱਟ ਕੇ ਲੈ ਆਉਣਾ ਭੈਣ ਇਹ ਕਾ। ਇਹ ਮੇਰਾ ਪੈਗਾਮ ਉਹਨਾਂ ਬੰਦਿਆਂ ਨੂੰ ਹੈ ਜਿਹੜੇ ਬੰਦੇ ਗੁਰੂਦੁਆਰਾ ਦੀ ਗੁਰਦੁਆਰਾ ਦੇ ਵਿੱਚ ਗੁਰਦੁਆਰਾ ਨੂੰ ਪੱਥਰ ਮਾਰਨ ਲੱਗੇ ਨੇ। ਜੇ ਅਗਰ ਪੱਥਰ ਮਾਰ ਰਹੇ ਨੇ ਤੇ ਜੇ ਐਸ ਕੰਜਰ ਆਰ ਕੋਈ ਵੀ ਬੰਦਾ ਵੀਡੀਓ ਬਣਾਉਂਦਾ ਪਿਆ ਕਿ ਸਿੱਖ ਬੰਦੇ ਨੂੰ ਬਾਹਰ ਕੱਢੋ, ਇਹ ਕੱਢੋ, ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡੀ ਭੈਣ ਨੂੰ ਕੱਢ ਕੇ ਲੈ ਕੇ ਜਾਵਾਂਗਾ ਬਾਹਰ, ਤੇ ਫਿਰ ਤੁਹਾਨੂੰ ਮੈਂ ਲੈ ਕੇ ਜਾਵਾਂਗਾ ਬਾਹਰ। ਤੇ ਸਿੱਖ ਭਾਈ ਸਾਡੇ Pakistan ਰਹਿਣਗੇ, ਉੱਥੇ ਹੀ ਖਾਣਗੇ, ਉੱਥੇ ਹੀ ਪੀਣਗੇ, ਉੱਥੇ ਹੀ ਮਰਨਗੇ। ਤੇ ਤੂੰ ਤੇਰੇ ਜਿਹਾ ਕੰਜਰ ਤੂੰ ਨਿਕਲੇਗਾ Pakistan ਤੋਂ ਬਾਹਰ ਸੂਰਾ। ਤੇਰੀ ਵਜ੍ਹਾ ਤੋਂ ਸਾਡੇ Pakistan ਦੇ ਨਾਂ ਖਰਾਬ ਹੋ ਗਏ ਨੇ, ਨਾਂ ਡਿਗਰੇਡ ਹੋ ਗਏ ਨੇ। ਥੂ, ਤੇਰੇ ਮੂੰਹ ਤੇ ਲਾਨਤ, ਤੇਰੀ ਜ਼ਿੰਦਗੀ ਤੇ ਲਾਨਤ, ਉਸ ਉਸ ਜੰਮਣ ਵਾਲੇ ਨੂੰ ਲਾਨਤ ਜਿਸਨੇ ਤੈਨੂੰ ਜੰਮਿਆ। ਸਿੱਖ ਭਰਾ ਜ਼ਿੰਦਾਬਾਦ। ਜਿਸ ਕਿਸੇ ਨੂੰ ਪੰਗਾ ਹੈ ਕਿ ਮੈਂ ਸਿੱਖਾਂ ਨੂੰ ਕਿਉਂ ਸਪੋਰਟ ਕਰਨਾ, ਅਗਰ ਤੁਹਾਡੀ ਮਾਂ ਦਾ ਦੁੱਧ ਪੀਤੇ ਆਓ ਮੈਨੂੰ ਮਿਲੋ ਕਿ ਉਹ ਸਿੱਖ ਸਾਡੇ ਭਰਾ ਨੇ, ਸਿੱਖ ਸਾਡੇ ਭਰਾ ਨੇ। ਗੈਰਤਮੰਦ ਕੌਮ ਹੈ ਸਿੱਖਾਂ ਦੀ, ਗੈਰਤਮੰਦ ਕੌਮ ਹੈ। ਇਹ ਰਾਜਾ, ਇਹ ਰਾਜਾ ਮੇਰਾ ਰਾਜਾ ਹੈ।
ਦੱਸ ਦਈਏ ਤੁਹਾਨੂੰ ਕਿ L N P ਦੀ ਇੱਕ ਫੇਮਸ ਕਾਮੇਡੀ ਸੀਰੀਜ਼ ਹੈ ਜੋ ਕਿ YouTube ਦੇ ਉੱਤੇ ਪੰਜਾਬੀਆਂ ਵੱਲੋਂ ਕਾਫੀ ਦੇਖੀ ਜਾਂਦੀ ਹੈ ਤੇ ਕਾਫੀ ਪਸੰਦ ਵੀ ਕੀਤੀ ਜਾਂਦੀ ਹੈ, ਪੋਲਾ ਦਾ ਕਮੇਡੀਅਨ ਦੇ ਨਾਮ ਤੋਂ। ਹਾਲਾਂਕਿ ਇਸ ਵੀਡੀਓ ਦੇ ਵਿੱਚ L N P ਨੇ ਪਾਕਿਸਤਾਨੀ ਪ੍ਰੋਟੈਸਟਰਸ ਨੂੰ ਸਿਰਫ ਲਾਹਨਤਾਂ ਪਾਈਆਂ ਨੇ ਤੇ ਕੁਝ ਵੀ ਹੋਰ ਗਲਤ ਨਹੀਂ ਕਿਹਾ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਪੰਜਾਬੀ ਮਿਊਜ਼ਿਕ ਤੇ ਫਿਲਮ ਇੰਡਸਟਰੀ ਦੀ ਲੇਟੈਸਟ ਤੇ ਆਥੈਂਟਿਕ ਖਬਰਾਂ ਲਈ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰੈਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.